ਹਾਂਜੀ, ਇਹ ਆਪਾਂ ਪਹਿਲੇ ਸੂਟ ਤੋਂ ਸ਼ੁਰੂ ਕਰਦੇ ਹਾਂ। ਬਹੁਤ ਹੀ ਸੋਹਣਾ ਹੈਗਾ, ਵਰਕ ਕੀਤਾ ਹੋਇਆ, ਲਾਈਟ ਜਿਹਾ ਕਲਰ ਆ ਸੂਟ ਦਾ ਤੇ ਲਾਈਟ ਜਿਵੇਂ ਕਰੀਮ ਗੋਲਡ ਜਿਹਾ ਕਲਰ ਆ ਸੂਟ ਦਾ। ਵੀਡੀਓ ਦੇ ਵਿੱਚ ਥੋੜਾ ਜਿਹਾ ਕਲਰ ਚੇਂਜ ਆ ਰਿਹਾ। ਬਹੁਤ ਹੀ ਸੋਹਣਾ ਵਰਕ ਆ, ਦੇਖ ਸਕਦੇ ਹੋ। ਘੇਰੇ ਦੇ ਉੱਪਰ ਵਰਕ ਕੀਤਾ, ਕਾਪਰ ਐਂਟੀਕ ਕਲਰ ਆਪਾਂ ਯੂਜ਼ ਕੀਤਾ, ਟੋਟਲੀ ਹੈਂਡ ਵਰਕ ਆ ਸੂਟ ਦਾ। ਤੇ ਨੈਕ ਦੇ ਉੱਪਰ ਵੀ ਆਪਾਂ ਵਰਕ ਦਿੱਤਾ ਹੋਇਆ, ਨੈਕ ਦੇ ਉੱਪਰ ਵੀ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ ਵਾ। ਸਲੀਵਸ ਦੇ ਉੱਪਰ ਆਪਾਂ ਤਿੰਨ ਪੈਨਲ ਪਾ ਕੇ ਤੇ ਮੂਹਰੇ ਆਪਾਂ ਬਾਰਡਰ ਦਿੱਤੀ ਹੋਈ ਆ। ਤਿੰਨ ਪੈਨਲ ਤੇ ਨਾਲ ਆਪਾਂ ਬਾਰਡਰ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਸੂਟ ਬਣਿਆ। ਇਹਦੇ ਬੈਕ ਤੇ ਵੀ ਆਪਾਂ ਕੰਮ ਦਿੱਤਾ ਹੋਇਆ। ਪਿਓਰ ਕਰੇਪ ਦੇ ਵਿੱਚ ਇਹ ਸੂਟ ਰਹੇਗਾ। ਚਾਕ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਕੀਤੀ ਹੈ। ਪਿਓਰ ਕਰੇਪ ਦੇ ਵਿੱਚ ਸੂਟ ਰਹੇਗਾ। ਤੁਸੀਂ ਇਹਦੀ ਵਰਕ ਦੀ ਡਿਟੇਲ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਆ ਜਿਹੜਾ ਕੀਤਾ ਹੋਇਆ ਨਾ, ਵਿੱਚ ਆਪਾਂ ਪਰਲ ਲਗਾ ਕੇ ਕਾਪਰ ਐਂਟੀਕ ਕਲਰ, ਤੁਹਾਨੂੰ ਦੱਸਦੇ ਹੀ ਹੁੰਦੇ ਆ ਆਪਾਂ ਜਿਵੇਂ ਲਾਈਟ ਕਲਰ ਦੇ ਉੱਪਰ ਥੋੜਾ ਜਿਹਾ ਆਪਾਂ ਕਾਪਰ ਐਂਟੀਕ ਜ਼ਰੂਰ ਯੂਜ਼ ਕਰਦੇ ਆ, ਕਿਉਂਕਿ ਸੂਟ ਥੋੜਾ ਜਿਹਾ ਸੋਹਣਾ ਲੱਗਣ ਲੱਗ ਜਾਂਦਾ, ਫਿਰ ਵਰਕ ਉਹਦੇ ਵਿੱਚ ਦਿਖਦਾ ਵਾ। ਜਾਂ ਥ੍ਰੈਡ ਲਵਾਓ ਜਾਂ ਥੋੜਾ ਜਿਹਾ ਕਾਪਰ ਐਂਟੀਕ ਕਲਰ ਵਿੱਚ ਯੂਜ਼ ਕਰਵਾ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਸੂਟ ਬਣਿਆ ਇਹ। ਨੈਕ ਦੇ ਉੱਪਰ ਬਹੁਤ ਸੋਹਣਾ ਕੰਮ ਦਿੱਤਾ ਹੋਇਆ, ਦੇਖ ਸਕਦੇ ਹੋ, ਨੈਕ ਦੇ ਉੱਪਰ ਬਹੁਤ ਸੋਹਣਾ ਕੰਮ ਦਿੱਤਾ ਹੋਇਆ ਇਹਦੇ। ਗੋਲ ਦੇ ਵਿੱਚ ਵੀ ਸ਼ੇਪ, ਹਾਂਜੀ, ਚਾਕ ਘੇਰੇ ਦੇ ਕੰਮ ਤੇ ਨੈਕ ਦੇ ਉੱਪਰ ਵਰਕ, ਵਿੱਚ ਸਾਰੀ ਬੂਟੀ ਨਾਲ ਜਿਹੜਾ ਆਪਾਂ ਇਹਦੇ ਰੈਡੀ ਕੀਤਾ, ਗਰਾਰਾ ਕੀਤਾ ਹੋਇਆ ਰੈਡੀ। ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ ਇਹਦੀ। ਬੈਕ ਤੇ ਵੀ ਸੇਮ ਵਰਕ ਰਹੇਗਾ ਤੇ ਨਾਲ ਬਣਿਆ ਹੋਇਆ ਗਰਾਰਾ। ਗਰਾਰੇ ਦੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ। ਗਰਾਰੇ ਦੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ। ਸੌਰੀ, ਇਹ ਸ਼ਰਾਰਾ ਨਾਲ, ਇਹ ਦੂਸਰੇ ਸੂਟ ਦਾ ਆ ਗਿਆ। ਹਾਂਜੀ, ਇਹ ਰਹੇਗਾ ਗਰਾਰਾ। ਗਰਾਰੇ ਦੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ, ਦੇਖ ਸਕਦੇ ਹੋ, ਸਾਰੇ ਦੇ ਵਿੱਚ ਟੋਟਲੀ ਬੂਟੀ ਰਹੇਗੀ। ਨੀਚੇ ਫਿਨਿਸ਼ਿੰਗ ਆਪਾਂ ਚੰਪਾ ਲੇਸ ਨਾਲ ਦਿੱਤੀ ਹੋਈ ਆ। ਜਿੱਦਾਂ ਦੀ ਆਪਾਂ ਵਿੱਚ ਇਹਦੇ ਬੂਟੀ ਪਾਈ ਹੈ ਨਾ, ਉਦਾਂ ਦੀ ਆਪਾਂ ਗਰਾਰੇ ਦੇ ਵਿੱਚ ਬੂਟੀ ਪਾਈ ਹੋਈ ਆ। ਬਹੁਤ ਹੀ ਸੋਹਣਾ ਜਿਵੇਂ ਇਹਦਾ ਗਰਾਰਾ ਬਣਿਆ ਫੁੱਲ ਫਲੇਅਰ ਦੇ ਵਿੱਚ, ਪਿਓਰ ਕਰੇਪ ਦਾ ਸੂਟ ਰਹੇਗਾ। ਤੇ ਪਿਓਰ ਦਾ ਤੁਹਾਨੂੰ ਦੱਸਿਆ ਹੀ ਹੈ ਵੀ ਪ੍ਰਾਈਸ ਦਾ ਤੇ ਸੈਮੀ ਦੇ ਪ੍ਰਾਈਸ ਦਾ ਫਰਕ ਹੁੰਦਾ। ਤੁਸੀਂ ਕਿਸੇ ਵੀ ਕਲਰ 'ਚ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਨਾਲ ਜਿਹੜਾ ਦੁਪੱਟਾ ਰਹੇਗਾ, ਉਹ ਵੀ ਆਪਾਂ ਪਿਓਰ ਚਨੌਨ ਦਾ ਸੇਮ ਕਲਰ ਦਾ ਡਾਈ ਕਰਕੇ ਉਹਦੇ ਤੇ ਆਪਾਂ ਲੇਸ ਲਾਈ ਹੋਈ ਆ। ਦੁਪੱਟੇ ਨੂੰ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੋਇਆ। ਵਿੱਚ ਆਪਾਂ ਸਾਰੇ ਉਹਦੇ ਜਿਵੇਂ ਬੂਟੀ ਦਿੱਤੀ ਹੋਈ ਆ ਦੁਪੱਟੇ ਦੇ, ਦੇਖ ਸਕਦੇ ਹੋ ਹਨਾ, ਦੁਪੱਟੇ ਦੇ ਵਿੱਚ ਬੂਟੀ ਆ। ਸਾਰੇ ਦੁਪੱਟੇ ਦੇ ਵਿੱਚ ਉਹਦਾ ਬੂਟੀ ਦਿੱਤੀ ਹੈ, ਜਿਹੜੀ ਆਪਾਂ ਸ਼ਰਟ ਦੇ ਬੈਕ ਫਰੰਟ ਦੇ ਵਿੱਚ ਪਾਈ ਹੋਈ ਹੈ ਨਾ, ਉਹੀ ਆਪਾਂ ਬੂਟੀ ਇਹਦੇ ਵਿੱਚ ਦਿੱਤੀ ਹੋਈ ਹੈ। ਘੇਰੇ ਦੇ ਉੱਪਰ ਆਪਾਂ ਲੇਸ ਲਾ ਕੇ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ। ਤੁਸੀਂ ਇਦਾਂ ਦਾ ਕੋਈ ਵੀ ਸੂਟ ਆਪਣੇ ਕੋਲ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਬਾਕੀ ਆਪਣੀ ਚੁਆਇਸ ਨਾਲ ਕਲਰ ਵਗੈਰਾ ਤੁਸੀਂ ਜੋ ਵੀ ਆਪਣੇ ਕੋਲ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਹਾਂਜੀ, ਨੈਕਸਟ ਸੂਟ ਵੀ ਸੇਮ ਕਲਰ ਦੇ ਵਿੱਚ ਆ। ਹਾਂਜੀ, ਨੈਕਸਟ ਸੂਟ ਵੀ ਜਿਹੜਾ ਹੈਗਾ ਆਪਣਾ same colour but different design ਦੇ ਵਿੱਚ ਬਣਿਆ ਹੈ। ਕਲਰ ਸੇਮ ਰਹੇਗਾ, ਸਟੱਫ ਸੇਮ ਰਹੇਗਾ, ਪਿਓਰ ਕਰੇਪ ਦੇ ਵਿੱਚ। ਪਿਓਰ ਕਰੇਪ ਦੇ ਵਿੱਚ ਬਹੁਤ ਹੀ ਸੋਹਣਾ ਵਰਕ ਹੋਇਆ ਹੈ, ਵਿੱਚ ਪਰਲ ਵਰਕ ਦੇਖ ਸਕਦੇ ਹੋ ਨਾ। ਘੇਰੇ ਦੇ ਵਿੱਚ ਬਾਰਡਰ ਦਿੱਤੀ ਹੋਈ ਆ, ਚਾਕਾਂ ਦੇ ਉੱਪਰ ਬਾਰਡਰ ਦਿੱਤੀ ਹੋਈ ਆ ਤੇ ਫਰੰਟ ਤੇ ਜਾਲ ਦਿੱਤਾ ਹੋਇਆ। ਭੈਣ ਨੇ ਆਪਣਾ ਡਿਜ਼ਾਈਨ ਭੇਜਿਆ ਹੋਇਆ, ਬਹੁਤ ਹੀ ਸੋਹਣਾ ਕੰਮ ਹੋਇਆ ਹੈ। ਇਹਦੇ ਵਿੱਚ ਹਲਕਾ ਐਂਟੀਕ ਕਲਰ ਆਪਾਂ ਯੂਜ਼ ਕੀਤਾ। ਨੈਕ ਲਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਨੈਕ ਲਾਈਨ ਰੈਡੀ ਹੋਈ ਆ। ਸਕੁਏਅਰ ਦੇ ਵਿੱਚ ਵੀ, ਸਕੁਏਅਰ ਵੀ ਆਪਾਂ ਨੈਕ ਲਾਈਨ ਬਣਾਈ ਹੋਈ ਹੈ ਇਹਦੀ ਤੇ ਲਟਕਣ ਲਾ ਕੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਬੈਲ ਸਲੀਵਸ ਰਹਿਣਗੀਆਂ।
ਦੇਖ ਸਕਦੇ ਹੋ, ਬੈਲ ਸਲੀਵਸ ਹੋਣਗੀਆਂ। ਬਹੁਤ ਹੀ ਸੋਹਣਾ ਵਰਕ ਸਲੀਵਸ ਦੇ ਉੱਪਰ ਹੋਇਆ ਹੈ, ਸਾਰੇ ਵਿੱਚ ਬੂਟੀ ਦਿੱਤੀ ਹੋਈ ਹੈ। ਬਹੁਤ ਹੀ ਪਿਆਰਾ ਜਿਵੇਂ ਸੂਟ ਬਣਿਆ ਪਿਓਰ ਕਰੇਪ ਦੇ ਵਿੱਚ। ਭੈਣ ਹੋਣਾਂ ਨੇ ਇਹ ਆਪਣੇ ਕੋਲ ਅੱਗੇ ਵੀ ਕੰਮ ਕਰਵਾਉਂਦੇ ਆ ਤੇ ਆਪ ਆਰਡਰ ਦੇ, ਮਤਲਬ ਆਪ ਉਹਨਾਂ ਨੇ ਆਪਾਂ ਨੂੰ ਡਿਜ਼ਾਈਨ ਉਹਨਾਂ ਨੇ ਸੈਂਡ ਕੀਤੇ ਸੀ, ਆਪਾਂ ਉਹਦੇ ਤੇ ਆਪਾਂ ਇਹ ਰੈਡੀ ਕੀਤੀ ਹੈ। ਤੇ ਕਲਰ ਵਾਈਜ਼ ਸਾਰਾ ਕੁਝ ਉਹਨਾਂ ਨੇ ਆਪਣਾ ਸੈਂਡ ਕੀਤਾ ਸੀ। ਤੁਸੀਂ ਆਪਣੇ ਕਲਰ ਦੇ ਕੇ ਵੀ ਆਪਣੇ ਕੋਲੋਂ ਕਰਵਾ ਸਕਦੇ ਹੋ ਤੇ ਤੁਸੀਂ ਆਪਣੀ ਸਾਡੀ ਚੋਇਸ ਨਾਲ ਵੀ ਬਣਵਾ ਸਕਦੇ ਹੋ। ਤੁਸੀਂ ਕਹੋ ਵੀ ਤੁਸੀਂ ਆਪਣੀ ਚੋਇਸ ਨਾਲ ਬਣਾ ਦਿਓ, ਆਪਾਂ ਵੀ ਤੁਹਾਨੂੰ ਆਪਣੀ ਚੋਇਸ ਨਾਲ ਰੈਡੀ ਕਰਕੇ ਦੇ ਸਕਦੇ ਹਾਂ। ਹਾਂਜੀ, ਬਹੁਤ ਹੀ ਸੋਹਣਾ ਇਹਦੇ ਨਾਲ ਸ਼ਰਾਰਾ ਰੈਡੀ ਹੋਇਆ, ਕਲੀਆਂ ਵਾਲਾ ਸ਼ਰਾਰਾ ਰਹੇਗਾ, ਵਿੱਚ ਸਾਰੇ ਬੂਟੀ ਪਾਈ ਹੋਈ ਆ। ਕਲੀਆਂ ਵਾਲੇ ਸ਼ਰਾਰੇ ਦੇ ਵਿੱਚ ਬੂਟੀ ਪਾਈ ਹੋਈ ਹੈ। ਚੰਪਾ ਲੇਸ ਲਾ ਕੇ ਨਾਲ ਟਿਸ਼ੂ ਦੀ ਫਿਨਿਸ਼ਿੰਗ ਦੇ ਕੇ ਆਪਾਂ ਉਹਦੀ ਬਾਰਡਰ ਦੀ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣਾ ਜਿਵੇਂ ਸ਼ਰਾਰਾ ਰੈਡੀ ਹੋਇਆ। ਜਿਹੜਾ ਰਹੇਗਾ ਦੁਪੱਟਾ, ਉਹ ਵੀ ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ। ਪੂਰਾ ਹੀ ਸੂਟ ਬਹੁਤ ਸੋਹਣਾ ਵਾ। ਇਹ ਆਪਣੇ ਸਰੀ ਦੇ ਕਲਾਇੰਟ ਨੇ, ਜਿਨ੍ਹਾਂ ਦੇ ਪਹਿਲਾਂ ਵੀ ਬਣ ਕੇ ਜਾਂਦੇ ਆਪਣੇ ਕੋਲੋਂ ਕੱਪੜੇ, ਉਹਨਾਂ ਨੇ ਆਪਾਂ ਨੂੰ ਆਰਡਰ ਦਿੱਤਾ। ਥੋੜਾ ਟਾਈਮ ਪਹਿਲਾਂ ਵੀ ਆਪਾਂ ਇਹਨਾਂ ਦਾ ਇੱਕ ਸੂਟ ਰੈਡੀ ਕਰਕੇ ਭੇਜਿਆ ਸੀਗਾ ਤੇ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਪਿਓਰ ਚਨੌਨ ਦੇ ਵਿੱਚ ਦੁਪੱਟਾ, ਬਹੁਤ ਹੀ ਪਿਆਰੀ ਬਾਰਡਰ ਜਿਹੜੀ ਆਪਾਂ ਚਾਕ ਘੇਰੇ ਤੇ ਬਣਾਈ ਆ, ਉਹਦਾ ਦੀ ਬਾਰਡਰ ਪਾ ਕੇ ਆਪਾਂ ਵਿੱਚ ਸਾਰੇ ਬੂਟੀ ਦਿੱਤੀ ਆ। ਬਹੁਤ ਹੀ ਸੋਹਣੀ ਫਲੇਅਰ ਆ ਦੁਪੱਟੇ ਦੀ, ਸੌਰੀ, ਬਹੁਤ ਹੀ ਸੋਹਣਾ ਹੈਗਾ ਫਲੇਅਰ ਦੁਪੱਟਾ ਤੇ ਪਰਲ ਵਾਲੀ ਲੇਸ ਨੀਚੇ ਆਪਾਂ ਫਿਨਿਸ਼ਿੰਗ ਪੱਟੀ ਸੇਮ ਸੂਟ ਨਾਲ ਦੀ ਦੇ ਕੇ ਦੁਪੱਟੇ ਦੀ ਜਿਹੜੀ ਹੈਗੀ ਆ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਕੰਮ ਹੋਇਆ ਹੈ ਸਾਰਾ ਦੁਪੱਟੇ ਦੇ ਉੱਪਰ। ਬਹੁਤ ਹੀ ਸੋਹਣਾ ਸੂਟ ਬਣਿਆ, ਬਹੁਤ ਹੀ ਪਿਆਰਾ ਜਿਵੇਂ ਇਹਦਾ ਕਲਰ ਆ, ਹਨਾ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਨੈਕਸਟ ਜਿਹੜਾ ਸੂਟ ਹੈਗਾ, ਉਹ ਹੈਗਾ ਜੀ ਆਰੀ ਵਰਕ ਦਾ, ਲਾਈਟ ਪਿੰਕ ਕਲਰ ਦੇ ਵਿੱਚ ਆਰੀ ਵਰਕ। ਤੁਹਾਨੂੰ ਦੱਸੀਦਾ ਹੀ ਆ ਵੀ ਆਪਾਂ ਹਰ ਤਰ੍ਹਾਂ ਦਾ ਹੀ ਕੰਮ ਕਰੀਦਾ ਵਾ, ਆਰੀ, ਹੈਂਡ ਵਰਕ, ਮਸ਼ੀਨ ਵਰਕ। ਤੁਸੀਂ ਜਿੱਦਾਂ ਵੀ ਕਹੋਗੇ, ਆਪਾਂ ਉਸ ਤਰੀਕੇ ਨਾਲ ਹੀ ਤੁਹਾਨੂੰ ਸੂਟ ਰੈਡੀ ਕਰਕੇ ਦੇ ਸਕਦੇ ਹਾਂ। ਤੇ ਇਹ ਹੈਗਾ ਜੀ ਆਰੀ ਵਰਕ, ਨੈਕ ਦੇ ਉੱਪਰ ਵਰਕ, ਵਿੱਚ ਕਲੀਆਂ ਪਾਈਆਂ ਹੋਈਆਂ ਸੂਟ ਦੇ, ਨੈਕ ਦੇ ਉੱਪਰ ਵਰਕ ਕੀਤਾ ਹੋਇਆ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕੰਮ ਆ ਆਰੀ ਵਰਕ ਦਾ, ਬੜਾ ਬੈਠਵਾਂ ਜਿਹਾ ਕੰਮ ਹੁੰਦਾ ਆਰੀ ਦਾ। ਸਲੀਵਸ ਦੇ ਉੱਪਰ ਵਰਕ ਰਹੇਗਾ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਸਲੀਵਸ ਦੇ ਉੱਪਰ ਤੇ ਬੈਕ ਨੈਕ ਦੇ ਉੱਪਰ ਵੀ ਸੇਮ ਵਰਕ। ਜਿੱਦਾਂ ਦਾ ਆਪਾਂ ਫਰੰਟ ਤੇ ਵਰਕ ਕੀਤਾ ਹੈ, ਉਦਾਂ ਦਾ ਹੀ ਆਪਣਾ ਬੈਕ ਦੇ ਉੱਪਰ ਵਰਕ ਕੀਤਾ ਹੋਇਆ। ਵਿੱਚ ਆਪਾਂ ਪਾਈਆਂ ਹੋਈਆਂ ਕਲੀਆਂ, ਫਿਨਿਸ਼ਿੰਗ ਆਪਾਂ ਸੇਮ ਸਟੱਫ ਲਾ ਕੇ ਵਿੱਚ ਟਿਸ਼ੂ ਐਡ ਕਰਕੇ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਹੋਈ ਹੈ ਚਾਕਾਂ ਦੀ, ਦੇਖ ਸਕਦੇ ਹੋ ਸੇਮ ਸਟੱਫ ਨਾਲ ਫਿਨਿਸ਼ਿੰਗ ਕੀਤੀ ਗਈ ਆ। ਬਹੁਤ ਹੀ ਸੋਹਣਾ ਇਹ ਸੂਟ ਬਣਿਆ ਆਰੀ ਵਰਕ ਦੇ ਵਿੱਚ, ਬਹੁਤ ਹੀ ਸੋਹਣਾ ਜਿਹੜਾ ਹੈਗਾ ਇਹਦਾ ਸਟੱਫ ਆ। ਨਾਲ ਬਣਿਆ ਹੋਇਆ ਇਹਦੇ ਪੈਂਟ, ਪੈਂਟ ਦੇ ਵੀ ਆਪਾਂ ਪੌਂਚਿਆਂ ਦੇ ਉੱਪਰ ਵਰਕ ਕੀਤਾ ਹੋਇਆ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਇਹਦੇ ਤੇ ਕੀਤਾ ਗਿਆ ਵਾ। ਇਹਦੀ ਬਾਰਡਰ ਚੌੜੀ ਰਹੇਗੀ ਤੇ ਸ਼ਰਟ ਦੇ ਉੱਪਰ, ਨੈਕ ਦੇ ਉੱਪਰ ਅਤੇ ਸਲੀਵਸ ਦੇ ਉੱਪਰ ਆ, ਘੇਰੇ ਦੇ ਉੱਪਰ ਨਹੀਂ ਹੈਗਾ। ਜਦੋਂ ਆਪਾਂ ਪੈਂਟ ਜਾਂ ਸਲਵਾਰ ਕੋਈ ਵੀ ਜ਼ਿਆਦਾ ਹੈਵੀ ਕਰਵਾਉਂਦੇ ਨਾ, ਫਿਰ ਘੇਰੇ ਤੇ ਕੰਮ ਨਹੀਂ ਇੰਨਾ ਸੋਹਣਾ ਲੱਗਦਾ, ਕਿਉਂਕਿ ਵਿੱਚ ਮਿਕਸ ਹੋ ਜਾਂਦਾ ਸ਼ਰਟ ਦਾ ਤੇ ਪੈਂਟ ਦਾ ਕੰਮ ਨਾ ਵਿੱਚ ਮਿਕਸ ਹੁੰਦਾ ਤੇ ਵੀ ਇਦਾਂ ਨਹੀਂ ਸਹੀ ਲੱਗਦਾ। ਜੇ ਕਰਾਉਣਾ ਵਿੱਚ ਬੂਟੀ ਪਵਾ ਸਕਦੇ ਹੋ, ਸ਼ਰਟ ਦੇ ਵਿੱਚ ਬੂਟੀ ਪਵਾ ਸਕਦੇ ਹੋ, ਫਿਰ ਸੋਹਣਾ ਲੱਗਦਾ ਵਾ। ਤੇ ਜਿਹੜਾ ਰਹੇਗਾ ਜੀ ਦੁਪੱਟਾ, ਬਹੁਤ ਹੀ ਸੋਹਣਾ ਚਨੌਨ ਦਾ ਦੁਪੱਟਾ ਰਹੇਗਾ। ਉਹਦੇ ਆਪਾਂ ਫੋਰ ਸਾਈਡ ਬਾਰਡਰ ਦਿੱਤੀ ਹੋਈ ਹੈ।
ਦੁਪੱਟਾ ਚਰਖ ਕਰਾਇਆ ਸੀ, ਫੋਰ ਸਾਈਡ ਬਾਰਡਰ ਦਿੱਤੀ ਹੋਈ ਹੈ, ਦੇਖ ਸਕਦੇ ਹੋ। ਵਿੱਚ ਸਾਰੇ ਬੂਟੀ ਪਾਈ ਹੋਈ ਆ, ਫੋਰ ਸਾਈਡ ਬਾਰਡਰ ਨਾਲ ਬੂਟੀ, ਤੇ ਜਿਹੜੀ ਫਿਨਿਸ਼ਿੰਗ ਆ ਉਹ ਵੀ ਆਪਾਂ ਸੇਮ ਸਟੱਫ ਦੇ ਨਾਲ ਟਿਸ਼ੂ ਲਗਾ ਕੇ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਆ। ਦੇਖ ਸਕਦੇ ਹੋ ਵਿੱਚ ਸਾਰੇ ਬੂਟੀ ਆ ਜਿਹੜੀ ਦੁਪੱਟੇ ਦੇ ਵਿੱਚ ਪਾਈ ਆ। ਬਹੁਤ ਹੀ ਸੋਹਣਾ ਜਿਵੇਂ ਦੁਪੱਟਾ ਰੈਡੀ ਹੋਇਆ। ਫਿਨਿਸ਼ਿੰਗ ਇਹਦੀ ਸੇਮ ਸਟੱਫ ਦੀ ਨਾਲ ਆਪਾਂ ਲਾ ਕੇ, ਪ੍ਰੈਸ ਕਰਨ ਵਾਲੀ ਆ ਥੋੜੀ ਜਿਹੀ, ਨਾਲ ਦਾ ਕੱਪੜਾ ਲਾ ਕੇ ਸਟੱਫ ਦਾ, ਸੂਟ ਦੇ ਸਟੱਫ ਦਾ ਲਾ ਕੇ, ਸੂਟ ਦਾ ਸਟੱਫ ਲਗਾ ਕੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਵਿੱਚ ਆਪਾਂ ਟਿਸ਼ੂ ਦਿੱਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੋਇਆ ਇਹਦੇ ਵਿੱਚ ਨਾ। ਤੁਸੀਂ ਇਦਾਂ ਦਾ ਵੀ ਆਪਣੇ ਕੋਲ ਸੂਟ, ਜਿਵੇਂ ਆਰੀ ਹੋ ਗਈ, ਪੇਂਟ ਹੋ ਗਿਆ, ਹੈਂਡ ਪੇਂਟ ਹੋ ਗਿਆ, ਬਲੌਕ ਪ੍ਰਿੰਟ ਹੋ ਗਿਆ, ਐਮਬੋਸ ਹੋ ਗਿਆ, ਤੁਸੀਂ ਆਪਣੇ ਕੋਲ ਕਿਸੇ ਵੀ ਤਰ੍ਹਾਂ ਦਾ ਇਦਾਂ ਦਾ ਆਪਣੇ ਕੋਲ ਰੈਡੀ ਕਰਵਾ ਸਕਦੇ ਹੋ। ਤੇ ਬਹੁਤ ਹੀ ਸੋਹਣਾ ਇਹ ਜਿਵੇਂ ਸੂਟ ਰੈਡੀ ਹੋ ਕੇ ਜਾ ਰਿਹਾ ਆਪਣੇ ਕੋਲੋਂ। ਕਲਰ ਵੀ ਬਹੁਤ ਸੋਹਣਾ ਪਿੰਕ ਕਲਰ ਆ, ਲਾਈਟ ਪਿੰਕ ਕਲਰ ਦੇ ਵਿੱਚ ਇਹ ਸੂਟ ਬਣਿਆ। ਗਰਮੀਆਂ ਦੇ ਵਿੱਚ ਪਾਉਣ ਲਈ ਕਲਰ ਵੀ ਬਹੁਤ ਸੋਹਣਾ ਤੇ ਵਰਕ ਵੀ ਬਹੁਤ ਸੋਹਣਾ ਲੱਗਦਾ ਇਦਾਂ ਦਾ ਆਰੀ ਵਰਕ ਕੀਤਾ ਹੋਇਆ। ਹਾਂਜੀ, ਨੈਕਸਟ ਸੂਟ ਹੈਗਾ ਜੀ ਆਪਣਾ ਪੈਂਟ ਦੇ ਨਾਲ ਬਣਿਆ ਬਨਾਰਸੀ ਬੂਟੀ ਦੇ ਵਿੱਚ, ਮੂੰਗਾ ਸਿਲਕ ਦੇ ਵਿੱਚ ਸ਼ਰਟ ਰਹੇਗੀ ਤੇ ਮੂੰਗਾ ਸਿਲਕ ਦੇ ਵਿੱਚ ਹੀ ਇਹ ਦੁਪੱਟਾ ਰਹੇਗਾ ਇਹਦਾ, ਸੌਰੀ ਪੈਂਟ ਰਹੇਗੀ ਤੇ ਮੂੰਗਾ ਸਿਲਕ ਦੇ ਵਿੱਚ ਹੀ ਇਹ ਸੂਟ ਟੋਟਲੀ ਬਣਿਆ ਹੋਇਆ ਆਪਣਾ। ਪਿਓਰ ਚਨੌਨ ਦਾ ਦੁਪੱਟਾ ਰਹੇਗਾ। ਸੂਟ ਸਿਰਫ ਬਨਾਰਸੀ ਬੂਟੀ ਵਾਲਾ ਰਹੇਗਾ, ਮੂੰਗਾ ਸਿਲਕ। ਨੈਕ ਲਾਈਨ ਆਪਾਂ ਪੋਟਲੀ ਬਟਨ ਨਾਲ ਰੈਡੀ ਕੀਤੀ ਹੋਈ ਹੈ ਤੇ ਸਲੀਵਸ ਦੇ ਉੱਪਰ ਆਪਾਂ ਸਿਰਫ ਹੈਂਗਿੰਗ ਵਾਲੀ ਲੇਸ ਦਿੱਤੀ ਹੋਈ ਹੈ, ਹੈਂਗਿੰਗ ਵਾਲੀ ਆਪਾਂ ਲੇਸ ਦਿੱਤੀ ਹੋਈ ਆ ਸਲੀਵਸ ਦੇ ਉੱਪਰ। ਤੇ ਜਿਹੜੀ ਰਹੇਗੀ ਪੈਂਟ, ਉਹਦੇ ਉੱਪਰ ਆਪਾਂ ਵਰਕ ਕੀਤਾ ਹੈ, ਬਹੁਤ ਹੀ ਸੋਹਣਾ ਵਰਕ ਕੀਤਾ ਗਿਆ ਵਾ, ਦੇਖ ਸਕਦੇ ਹੋ। ਵਰਕ ਕਰਕੇ ਆਪਾਂ ਪੈਂਟ ਰੈਡੀ ਕੀਤੀ ਆ। ਤੇ ਨਾਲ ਜਿਹੜਾ ਦੁਪੱਟਾ ਵਾ, ਤੁਸੀਂ ਇਦਾਂ ਦੇ ਜਿਵੇਂ ਬਨਾਰਸੀ ਬੂਟੀ ਵਾਲੇ ਹੁੰਦੇ ਆ ਵੀ ਪੈਂਟ ਆਪਾਂ ਨੂੰ ਸਿੰਪਲ ਨਹੀਂ ਸੋਹਣੀ ਲੱਗਦੀ, ਉਹਦੇ ਵਿੱਚ ਵੀ ਵਰਕ ਕਰਵਾ ਸਕਦੇ ਹੋ ਨਾ, ਜਾਂ ਸਟ੍ਰੇਟ ਸਲਵਾਰ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਬਣਿਆ ਹੋਇਆ, ਜਿਵੇਂ ਪੈਂਟ ਦੇ ਉੱਪਰ ਕੰਮ ਜਿਹੜਾ ਹੈ ਬਹੁਤ ਹੀ ਪਿਆਰਾ ਕੰਮ ਹੋਇਆ ਹੈ ਨਾ, ਦੇਖ ਸਕਦੇ ਹੋ। ਤੇ ਨਾਲ ਜਿਹੜਾ ਦੁਪੱਟਾ ਰਹੇਗਾ ਉਹ ਵੀ ਪਿਓਰ ਚਨੌਨ ਦਾ ਆਪਾਂ ਦੁਪੱਟਾ ਰੈਡੀ ਕਰਕੇ ਉਹਦੇ ਤੇ ਵੀ ਆਪਾਂ ਵਿੱਚ ਸਾਰੇ ਬੂਟੀ ਦਿੱਤੀ ਹੋਈ ਆ, ਦੇਖ ਸਕਦੇ ਹੋ। ਸਾਰੇ ਦੇ ਵਿੱਚ ਆਪਾਂ ਬੂਟੀ ਪਾਈ ਹੋਈ ਆ ਦੁਪੱਟੇ ਦੇ ਵਿੱਚ, ਵੱਡੀ ਛੋਟੀ ਬੂਟੀ ਐਡ ਕੀਤੀ ਹੋਈ ਹੈ ਵਿੱਚ ਸਾਰੇ, ਤੇ ਲੇਸ ਲਾ ਕੇ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣਾ ਸੂਟ ਬਣ ਗਿਆ ਇਹ। ਸ਼ਰਟ ਭੈਣ ਨੇ ਆਪ ਬਾਈ ਕੀਤੀ ਸੀ, ਆਪਾਂ ਨੂੰ ਕਹਿੰਦੀ ਸੀ ਕਿਸੇ ਵੀ ਲੋੜ ਤੁਸੀਂ ਇਹਨੂੰ ਸੋਹਣਾ ਸਜਾ ਦਿਓ। ਵਿੱਚ ਆਪਾਂ ਦੁਪੱਟੇ ਦੀ ਬੂਟੀ ਪਾਤੀ ਆ ਤੇ ਪੈਂਟ ਦੇ ਉੱਪਰ ਵਰਕ ਦੇਤਾ, ਇਹਦੇ ਸਿੰਪਲ ਆਪਾਂ ਫਿਨਿਸ਼ਿੰਗ ਦੇ ਕੇ ਸ਼ਰਟ ਨੂੰ ਰੈਡੀ ਕੀਤਾ। ਤੁਸੀਂ ਇਦਾਂ ਦੇ ਵੀ ਆਪਣੇ ਕੋਲ ਸੂਟ ਕਰਵਾ ਸਕਦੇ ਹੋ। ਜਿਹੜੀ ਪੈਂਟ ਦਾ ਸਟੱਫ ਰਹੇਗਾ ਉਹ ਵੀ ਮੂੰਗਾ ਸਿਲਕ ਆ ਤੇ ਸ਼ਰਟ ਦਾ ਸਟੱਫ ਵੀ ਮੂੰਗਾ ਸਿਲਕ ਰਹੇਗਾ। ਇਹ ਵੀ ਬਹੁਤ ਵਧੀਆ, ਚੀਨੀਆ ਸਿਲਕ ਹੋ ਗਈ, ਮੂੰਗਾ ਸਿਲਕ ਹੋ ਗਈ, ਇਹ ਵੀ ਸਟੱਫ ਬਹੁਤ ਵਧੀਆ, ਜਿਵੇਂ ਪਿਓਰ ਦੇ ਸਟੱਫ ਨੇ ਇਹ। ਤੁਸੀਂ ਜਿਵੇਂ ਕੁਛ ਸਿਲਕ ਤੋਂ ਬਗੈਰ ਕੁਝ ਵੀ ਇਦਾਂ ਪਾਉਣਾ ਚਾਹੁੰਦੇ ਹੋ, ਕਰੇਪ ਸਿਲਕ ਤੋਂ ਬਗੈਰ, ਇਹ ਸਿਲਕ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਹੁਣ ਰਹੇਗਾ ਜੀ ਦੁਪੱਟਾ, ਜਿਹੜਾ ਤੁਹਾਨੂੰ ਆਪਾਂ ਕਹਿੰਦੇ ਆ ਨਾ ਸ਼ਗਨ ਵਾਲਾ ਦੁਪੱਟਾ, ਬਹੁਤ ਹੀ ਸੋਹਣਾ ਸ਼ਗਨ ਵਾਲਾ ਦੁਪੱਟਾ ਰੈਡੀ ਹੋਇਆ ਹੈ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਵਰਕ ਹੋਇਆ ਹੈ ਇਹਦੇ ਵਿੱਚ, ਟੋਟਲੀ ਹੈਂਡ ਵਰਕ ਆ। ਬਹੁਤ ਹੀ ਸੋਹਣੀ ਬਾਰਡਰ ਆ, ਦੇਖ ਸਕਦੇ ਹੋ। ਪਹਿਲਾਂ ਤੁਸੀਂ ਬਾਰਡਰ ਦੇਖੋ ਇਹਦੀ, ਕਿੰਨੀ ਸੋਹਣੀ ਬਾਰਡਰ ਰੈਡੀ ਹੋਈ ਹੈ ਇਹਦੀ। ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਕਾਰੀਗਰ ਦਾ, ਬਹੁਤ ਹੀ ਪਿਆਰਾ। ਵਿੱਚ ਸਾਰੇ ਜਾਲ ਆ, ਬਹੁਤ ਸੋਹਣਾ ਜਾਲ ਆ, ਪੂਰਾ ਹੈਵੀ ਦੁਪੱਟਾ ਰਹੇਗਾ, ਦੇਖ ਸਕਦੇ ਹੋ, ਪੂਰਾ ਹੈਵੀ ਦੁਪੱਟਾ ਰਹੇਗਾ।
ਪੂਰਾ ਹੈਵੀ ਆ। ਲਿਆ ਵੀ ਬਹੁਤ ਸੋਹਣਾ ਲੱਗਣਾ, ਜਿਵੇਂ ਕੋਈ ਵੀ ਲਾਈਟ ਕਲਰ ਦੇ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ, ਬਹੁਤ ਹੀ ਵਧੀਆ ਲੱਗੂਗਾ। ਆਲ ਓਵਰ ਸੂਟ ਵੀ ਤੁਸੀਂ ਇਹਦੇ ਨਾਲ ਬਣਵਾ ਸਕਦੇ ਹੋ ਪਲੇਨ। ਆਪਣੇ ਕੋਲੋਂ ਭੈਣ ਨੇ ਇਹ ਸੂਟ ਦੁਪੱਟਾ ਹੀ ਰੈਡੀ ਕਰਵਾਇਆ। ਸੂਟ ਵੀ ਤੁਹਾਨੂੰ ਦਿਖਾਉਂਦੇ ਹਾਂ ਜਿਹਦੇ ਨਾਲ ਉਹਨਾਂ ਨੇ ਦੁਪੱਟਾ ਉਹਨਾਂ ਨੂੰ ਦੇਣਾ ਵਾ। ਬਹੁਤ ਹੀ ਸੋਹਣਾ ਵਾ ਇਹ ਸੂਟ ਬਣਿਆ ਹੈ। ਲਾਈਟ ਕਲਰ ਦਾ ਸੂਟ ਰਹੇਗਾ ਤੇ ਡਾਰਕ ਮੈਰੂਨ ਕਲਰ ਦੇ ਵਿੱਚ ਜਿਵੇਂ ਉਹਨਾਂ ਨੇ ਦੁਪੱਟਾ ਰੈਡੀ ਕਰਾਇਆ, ਪੂਰਾ heavy dupatta, four side border, finishing ਆਪਾਂ ਟਿਸ਼ੂ ਦੇ ਨਾਲ ਪਾਈਪਿੰਗ ਦੇ ਕੇ ਕੀਤੀ ਹੋਈ ਆ। ਟਿਸ਼ੂ ਦੇ ਨਾਲ ਪਾਈਪਿੰਗ ਦੇ ਕੇ ਆਪਾਂ ਇਹਦੀ ਫਿਨਿਸ਼ਿੰਗ ਦਿੱਤੀ ਆ। ਬਹੁਤ ਸੋਹਣਾ ਦੁਪੱਟਾ ਬਣਿਆ, ਦੇਖ ਸਕਦੇ ਹੋ ਤੁਸੀਂ। ਇਦਾਂ ਦੇ ਦੁਪੱਟੇ ਆਪਣੇ ਕੋਲ ਆਨੰਦ ਕਾਰਜ ਲਈ ਵੀ ਸੂਟ ਰੈਡੀ ਕਰਵਾਉਣਾ ਹੋਵੇ ਹੈ ਨਾ, ਉਹਦੇ ਲਈ ਵੀ ਬਹੁਤ ਸੋਹਣਾ ਆਈਡੀਆ ਵਾ। ਆਨੰਦ ਕਾਰਜ ਦੇ ਲਈ ਜਿਵੇਂ ਦੁਪੱਟਾ ਆਪਾਂ ਨੂੰ ਹੈਵੀ ਹੁੰਦਾ ਵੀ ਹੈਵੀ ਦੁਪੱਟਾ ਹੋਵੇ ਸੂਟ ਦੇ ਉੱਪਰ, ਚਾਹੇ ਥੋੜ੍ਹਾ ਜਿਹਾ ਲਾਈਟ ਵਰਕ ਹੋ ਜਾਵੇ ਪਰ ਦੁਪੱਟਾ ਹੈਵੀ ਹੋਵੇ, ਸੂਟ ਦੀ ਗ੍ਰੇਸ ਹੀ ਵੱਖਰੀ ਹੋ ਜਾਂਦੀ ਆ, ਅਲੱਗ ਹੀ ਦਿਖੂਗਾ। ਜਿਵੇਂ ਦੁਪੱਟਾ ਲਿਆ ਹੋਇਆ ਭੈਣ ਨੇ, ਆਪਾਂ ਨੂੰ ਇਹਦੀ ਫੋਟੋ ਸੈਂਡ ਕੀਤੀ ਸੀ ਤੇ ਬਹੁਤ ਹੀ ਪਿਆਰਾ ਜਿਵੇਂ ਇਹਦੇ ਤੇ ਵਰਕ ਹੋਇਆ, ਟੋਟਲੀ ਵਰਕ ਦਬਕਾ ਐਂਟੀਕ ਵਿੱਚ ਯੂਜ਼ ਕਰਕੇ ਨਾ ਆਪਾਂ ਵਰਕ ਕੀਤਾ ਹੋਇਆ। ਥੋੜ੍ਹੀ ਜਿਹੀ ਸ਼ਾਈਨ ਦੇਣ ਲਈ ਆਪਾਂ ਥੋੜ੍ਹੇ ਜਿਹੇ ਡਿਫਰੈਂਟ ਮਟੀਰੀਅਲ ਯੂਜ਼ ਜ਼ਰੂਰ ਕਰਦੇ ਹਾਂ, ਪਰ ਦਬਕੇ ਦੀ ਜ਼ਿਆਦਾ ਚੋਇਸ ਹੁੰਦੀ ਹੈ ਮੇਰੀ ਕਿ ਦਬਕਾ ਹੀ ਲਗਾਇਆ ਜਾਵੇ, ਹੈ ਨਾ। ਇਹਦੇ ਨਾਲ ਸੂਟ ਜਿਹੜਾ ਭੈਣ ਨੇ ਰੈਡੀ ਕਰਵਾਇਆ, ਬਹੁਤ ਹੀ ਸੋਹਣਾ ਸੂਟ ਆ, ਵਿਦ ਦੁਪੱਟਾ ਵੈਸੇ ਸੂਟ ਆ। ਇਹਦੇ ਨਾਲ ਸੈਪਰੇਟ ਦੁਪੱਟਾ ਬਣਿਆ ਹੋਇਆ ਵਾ। ਬਹੁਤ ਹੀ ਸੋਹਣਾ ਕੰਮ ਹੋਇਆ ਹੈ ਸੂਟ ਦੇ ਉੱਪਰ, ਦੇਖ ਸਕਦੇ ਹੋ। ਪੂਰਾ ਹੈਵੀ ਘੇਰਾ ਰਹੇਗਾ, ਪੂਰਾ ਹੈਵੀ ਘੇਰਾ, ਘੇਰੇ ਦੇ ਵਿੱਚ ਬਾਰਡਰ ਬਣੀ ਹੋਈ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਆ। ਉੱਪਰ ਨੂੰ ਪੈਨਲ ਜਾਂਦੇ ਨੇ, ਨੈਕ ਲਾਈਨ ਸਕੁਏਅਰ ਦੇ ਵਿੱਚ ਬਣੀ ਹੋਈ ਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸਕੁਏਅਰ ਨੈਕ ਦੇ ਵਿੱਚ ਇਹਨੂੰ ਰੈਡੀ ਕੀਤਾ ਗਿਆ ਵਾ ਤੇ ਸਲੀਵਸ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੋਇਆ ਵਾ। ਬਹੁਤ ਸੋਹਣੀਆਂ ਅੰਬੀਆਂ ਦੇ ਕੇ ਵਿੱਚ ਦੇਖ ਸਕਦੇ ਹੋ, ਦਬਕੇ ਦਾ ਕੰਮ ਆ ਸਾਰਾ, ਬਹੁਤ ਹੀ ਸੋਹਣਾ ਦਬਕਾ ਯੂਜ਼ ਕੀਤਾ ਹੋਇਆ ਵਾ। ਬਹੁਤ ਹੀ ਪਿਆਰਾ ਜਿਵੇਂ ਸ਼ਰਟ ਬਣੀ ਆ, ਸ਼ਾਰਟ ਸ਼ਰਟ ਦੇ ਨਾਲ ਸ਼ਰਾਰਾ, ਬੈਕ ਤੇ ਵੀ ਸੇਮ ਬਾਰਡਰ ਫਰੰਟ ਵਾਲੀ ਦਿੱਤੀ ਹੋਈ ਆ। ਇਹ ਵੀ ਪਿਓਰ ਕਰੇਪ ਦੇ ਵਿੱਚ ਬਣਿਆ ਹੋਇਆ ਤੇ ਨਾਲ ਜਿਹੜਾ ਇਹਦੇ ਬਣਿਆ ਦੁਪੱਟਾ ਆਪਾਂ ਚੱਕ ਦਿੰਦੇ ਆ, ਨਾਲ ਜਿਹੜਾ ਬਣਿਆ ਇਹਦੇ ਸ਼ਰਾਰਾ ਬਣਿਆ ਹੋਇਆ, ਬਹੁਤ ਹੀ ਸੋਹਣਾ ਬਨਾਰਸੀ ਕਰੇਪ ਦੇ ਵਿੱਚ ਆਪਾਂ ਜਿਹੜਾ ਹੈਗਾ ਸ਼ਰਾਰਾ ਰੈਡੀ ਕੀਤਾ, ਬਹੁਤ ਹੀ ਸੋਹਣਾ। ਜਿਵੇਂ ਭੈਣ ਨੇ ਕਿਹਾ ਸੀ ਬਸ ਦਿਲ ਜਾਨ ਲਾ ਕੇ ਸੂਟ ਰੈਡੀ ਕਰ ਦਿਓ ਵੀ ਪਸੰਦ ਆਉਣਾ ਚਾਹੀਦਾ ਸੂਟ। ਤੇ ਨਾਲ ਰਹੇਗਾ ਜੀ ਸ਼ਰਾਰਾ, ਬਹੁਤ ਹੀ ਸੋਹਣਾ ਸ਼ਰਾਰਾ ਬਨਾਰਸੀ ਜਾਰਜਟ ਦੇ ਵਿੱਚ, ਪੂਰਾ ਫਲੇਅਰ ਸ਼ਰਾਰਾ ਬਣਿਆ ਹੋਇਆ, ਦੇਖ ਸਕਦੇ ਹੋ, ਪੂਰਾ ਫਲੇਅਰ ਸ਼ਰਾਰਾ ਰਹੇਗਾ। ਪੂਰਾ ਹੈਵੀ ਕੰਮ ਆ ਸ਼ਰਾਰੇ ਦੇ ਵਿੱਚ ਵੀ ਕੀਤਾ ਹੋਇਆ। ਫਿਨਿਸ਼ਿੰਗ ਲਾ ਕੇ ਆਪਾਂ ਇਹਦੇ ਟਿਸ਼ੂ ਨਾਲ ਤੇ ਚੰਪਾ ਲੇਸ ਦੇ ਕੇ ਆਪਾਂ ਉਹਨੂੰ ਬਾਰਡਰ ਨੂੰ ਫਿਨਿਸ਼ ਕੀਤਾ। ਬਹੁਤ ਹੀ ਸੋਹਣਾ ਲੱਗ ਰਿਹਾ, ਬਹੁਤ ਹੀ ਫਲੇਅਰ ਰਹੇਗਾ ਇਹ ਸ਼ਰਾਰਾ। ਆਪਾਂ ਇਹਦੀ ਵੀਡੀਓ ਵੀ ਬਣਾਈ ਆ, ਇੰਸਟਾ ਤੇ ਪਾਵਾਂਗੇ, ਉਹਦੇ ਤੇ ਵੀ ਤੁਸੀਂ ਇਹਦੀ ਫੁੱਲ ਵੀਡੀਓ ਦੇਖ ਸਕਦੇ ਹੋ, ਹਨਾ। ਬਹੁਤ ਸੋਹਣਾ ਲੱਗ ਰਿਹਾ ਵਾ। ਤੁਸੀਂ ਇਹਨੂੰ ਵੀ ਸੇਮ ਕਲਰ 'ਚ ਵੀ ਬਣਾ ਸਕਦੇ ਹੋ, ਕਿਸੇ ਕੰਟਰਾਸਟ ਜਾਂ ਕੋਈ ਵੀ ਆਪਣੀ ਚੋਇਸ ਦਾ ਕਲਰ ਆਪਾਂ ਨੂੰ ਸੈਂਡ ਕਰਕੇ ਉਹਦੇ ਤੇ ਵੀ ਆਪਾਂ ਨੂੰ ਰੈਡੀ ਕਰਵਾ ਸਕਦੇ ਹੋ। ਰਹੇਗਾ ਜੀ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਇਹਦਾ, ਦੇਖ ਸਕਦੇ ਹੋ। ਪੂਰੀ ਜਾਨ ਲਗਾਤੀ ਹੈ ਸੂਟ ਬਣਾਉਣ ਲਈ ਕਾਰੀਗਰ ਨੇ ਵੀ, ਬਹੁਤ ਹੀ ਸੋਹਣਾ ਦੁਪੱਟਾ ਰੈਡੀ ਕੀਤਾ ਵਾ। ਵਿੱਚ ਸਾਰੇ ਪੈਨਲ ਜਾਂਦੇ ਆ, ਟੇਢੇ ਪੈਨਲ ਨੇ, ਪੂਰੀ ਹੈਵੀ ਬਾਰਡਰ ਰਹੇਗੀ, ਬਹੁਤ ਹੀ ਸੋਹਣੀ ਲੈਸ ਲਾ ਕੇ ਸੇਮ ਸਟੱਫ ਲਗਾ ਕੇ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਲੱਗਣਾ ਜਦੋਂ ਵੇਅਰ ਕੀਤਾ ਹੋਊਗਾ ਨਾ ਸੂਟ, ਬਹੁਤ ਪਿਆਰਾ ਲੱਗੂਗਾ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਲੱਗਿਆ ਤੁਹਾਨੂੰ ਇਹ ਵਾਲਾ ਸੂਟ। ਦੁਪੱਟੇ ਦੇ ਵਿੱਚ ਫਲ ਪੈ ਗਏ, ਕਿਉਂਕਿ ਆਪਾਂ ਜਦੋਂ ਕੋਰੀਅਰ ਕਰਨ ਲੱਗਦੇ ਆ ਨਾ, ਉਹਦੇ ਪਾਰਸਲ ਆਪਣਾ ਵੀਡੀਓ ਬਣਾਉਣ ਲੱਗਦੇ ਆ, ਜਦੋਂ ਆਪਾਂ ਪਾਰਸਲ ਕੱਢਣਾ ਹੁੰਦਾ ਵਾ ਤੇ ਪੈਕ ਕੀਤੇ ਹੋਏ ਸੂਟ ਖੋਲ੍ਹ ਲਈਦੇ ਆ, ਫਿਰ ਫਲ ਪੈ ਜਾਂਦੇ ਆ, ਕਿਉਂਕਿ ਟਾਈਮ ਵੀ ਥੋੜ੍ਹਾ ਹੁੰਦਾ ਮੇਰੇ, ਮੈਂ ਬਿਜ਼ੀ ਚੱਲਦੀ ਹੁੰਦੀ ਹਾਂ ਹਮੇਸ਼ਾ। ਮੈਂ ਇਹ ਨਹੀਂ ਕਹੂੰਗੀ ਵੀ ਮੈਂ ਫ੍ਰੀ ਆ, ਮੈਂ ਵੀਡੀਓ ਬਣਾਉਣੀ ਆ। ਸਾਰਾ ਕੰਮ ਆਪਦੇ ਹੱਥ ਨਾਲ ਹੀ ਕਰਵਾਈਦਾ ਕਾਰੀਗਰਾਂ ਤੋਂ ਕੋਲੇ ਖੜ੍ਹ ਕੇ ਨਾ, ਤੇ ਤਾਂ ਕਰਕੇ ਥੋੜ੍ਹਾ ਟਾਈਮ ਲੱਗ ਜਾਂਦਾ ਤੇ ਬਿਜ਼ੀ ਰਹੀਦਾ ਵਾ ਵੀਡੀਓ ਬਣਾਉਣ ਦੇ। ਐਨ ਟਾਈਮ ਟੂ ਟਾਈਮ ਆਪਾਂ ਵੀਡੀਓ ਬਣਾਉਂਦੇ ਆ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਦੁਪੱਟਾ ਰੈਡੀ ਹੋਇਆ, ਬਹੁਤ ਪਿਆਰਾ ਲੱਗ ਰਿਹਾ। ਫੋਰ ਸਾਈਡ ਬਾਰਡਰ ਰਹੇਗੀ, ਬਹੁਤ ਹੀ ਸੋਹਣੀ ਫਿਨਿਸ਼ਿੰਗ। ਜਿਹੜਾ ਇਹਦਾ ਲੈਸ ਲਾਈ ਆ, ਉਹ ਵੀ ਭੈਣ ਨੇ ਕਿਹਾ ਸੀ ਸਾਨੂੰ ਸੇਮ ਲੈਸ ਚਾਹੀਦੀ ਆ, ਸੇਮ ਲੈਸ ਲਾ ਕੇ ਆਪਾਂ ਇਹਨੂੰ ਰੈਡੀ ਕੀਤਾ ਹੋਇਆ। ਵਿੱਚ ਟੇਢੇ ਪੈਨਲ ਜਾਂਦੇ ਆ, ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਲੱਗ ਰਹੇ ਆ। ਟੇਢੇ ਪੈਨਲ ਪਾਏ ਹੋਏ ਆ, ਵਰਕ ਵੀ ਬਹੁਤ ਸੋਹਣਾ ਕੀਤਾ ਹੋਇਆ, ਸਟੱਫ ਵੀ ਬਹੁਤ ਵਧੀਆ ਵਾ। ਪਿਓਰ ਬਨਾਰਸੀ ਦਾ ਸ਼ਰਾਰਾ ਰਹੇਗਾ, ਪਿਓਰ ਕਰੇਪ ਦੇ ਵਿੱਚ ਸੂਟ ਰਹੇਗਾ ਤੇ ਚਨੌਨ ਦਾ ਦੁਪੱਟਾ ਰਹੇਗਾ। ਨੈਕਸਟ ਸੂਟ ਹੈਗਾ ਜੀ ਆਪਣੇ ਕੋਲੇ ਖੀਰ ਖਾਬ ਦੇ ਵਿੱਚ ਰੈਡੀ ਕੀਤਾ ਹੋਇਆ। ਖੀਰ ਖਾਬ ਦੇ ਵਿੱਚ ਰੈਡੀ ਕੀਤਾ ਇਹ ਸੂਟ ਆਪਾਂ। ਇਹਦੇ ਨਾਲ ਬਣਾਈ ਆਪਾਂ ਸਲਵਾਰ, ਨਾਲ ਪਿਓਰ ਚਨੌਨ ਦਾ ਦੁਪੱਟਾ। ਹਰ ਇੱਕ ਕਸਟਮਰ ਦੀ ਆਪੋ ਆਪਣੀ ਚੁਆਇਸ ਆ, ਜਿਵੇਂ ਕੁਛ ਭੈਣਾਂ ਆਪਣੀਆਂ ਹੈਗੀਆਂ ਨੇ ਜਿਹੜੀਆਂ ਔਰਗੈਂਜ਼ਾ ਨੂੰ ਲਾਈਕ ਕਰਦੀਆਂ ਨੇ, ਕੁਛ ਜਿਵੇਂ ਕਹਿੰਦੇ ਆ ਨਹੀਂ ਸਾਨੂੰ ਚਨੌਨ ਦੇ ਦੁਪੱਟੇ ਚਾਹੀਦੇ ਆ। ਹਰ ਇੱਕ ਦੀ ਚੁਆਇਸ ਡਿਫਰੈਂਟ ਹੁੰਦੀ ਆ। ਬਹੁਤ ਹੀ ਸੋਹਣਾ ਖੀਨ ਖਾਬ ਦੇ ਵਿੱਚ ਸੂਟ ਰੈਡੀ ਹੋ ਕੇ ਜਾ ਰਿਹਾ। ਘੇਰੇ ਤੇ ਆਪਾਂ ਪੈਚ ਲਾ ਕੇ ਰੈੱਡ ਕਲਰ ਦਾ ਵਿੱਚ ਬਾਰਡਰ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਕੰਮ ਆ, ਦੇਖ ਸਕਦੇ ਹੋ ਨਾ, ਵਿੱਚ ਬਾਰਡਰ ਦਿੱਤੀ ਆ ਆਪਾਂ, ਬਹੁਤ ਪਿਆਰਾ ਲੱਗ ਰਿਹਾ। ਸਲੀਵ ਸੇਮ ਬਣੀਆਂ ਹੋਈਆਂ ਨੇ ਜਿੱਦਾਂ ਭੈਣ ਨੇ ਆਪਾਂ ਨੂੰ ਪਿਕਚਰ 'ਚ ਭੇਜੀਆਂ ਸੀਗੀਆਂ। ਬਾਰਡਰ ਚੌੜੀ ਆ ਵਿੱਚ ਉਹਦੇ, ਪੈਚ ਚੌੜਾ ਦਿੱਤਾ ਹੋਇਆ, ਬਹੁਤ ਹੀ ਸੋਹਣਾ ਕੰਮ ਉਹਦੇ ਤੇ ਕੀਤਾ ਹੋਇਆ ਵਾ, ਬਹੁਤ ਹੀ ਪਿਆਰਾ ਲੱਗ ਰਿਹਾ। ਨੈਕ ਲਾਈਨ ਵੀ ਸ਼ੇਪ ਦੇ ਵਿੱਚ ਬਣੀ ਹੋਈ ਹੈ ਇਹਦੀ, ਵੀ ਸ਼ੇਪ 'ਚ ਨੈਕ ਲਾਈਨ ਦਿੱਤੀ ਗਈ ਆ। ਕੰਮ ਬਹੁਤ ਹੀ ਸੋਹਣਾ ਕੀਤਾ ਹੋਇਆ ਵਿੱਚ ਖੀਨ ਖਾਬ ਦੇ ਵਿੱਚ ਨਾ, ਵਰਕ ਬਹੁਤ ਹੀ ਸੋਹਣਾ ਲੱਗ ਰਿਹਾ ਕੀਤਾ ਹੋਇਆ। ਤੇ ਨਾਲ ਜਿਹੜੀ ਰਹੇਗੀ ਸਲਵਾਰ, ਉਹ ਰਹੇਗੀ ਸਟ੍ਰੇਟ ਜੀ, ਸਟ੍ਰੇਟ ਸਲਵਾਰ। ਸਟ੍ਰੇਟ ਸਲਵਾਰ ਦੇ ਉੱਪਰ ਵਰਕ ਕੀਤਾ ਹੋਇਆ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗ ਰਿਹਾ ਵਾ। ਕਲਰ ਵੀ ਬਹੁਤ ਸੋਹਣਾ ਇਹ ਸੀ ਗ੍ਰੀਨ ਜਾਂ ਫਰੋਜੀ ਸੀ ਗ੍ਰੀਨ ਕਲਰ ਆ। ਪਿਓਰ ਕਰੇਪ ਦੇ ਵਿੱਚ ਸਲਵਾਰ ਰਹੇਗੀ, ਪਿਓਰ ਖੀਨ ਖਾਬ ਦੇ ਵਿੱਚ ਸ਼ਰਟ ਰਹੇਗੀ। ਜਿਹੜਾ ਦੁਪੱਟਾ ਰਹੇਗਾ ਉਹ ਵੀ ਬਹੁਤ ਸੋਹਣਾ ਰੈਡੀ ਕੀਤਾ ਆਪਾਂ ਦੁਪੱਟਾ ਲੇਸ ਲਾ ਕੇ, ਲੇਸਾਂ ਲਾ ਕੇ। ਜਿਵੇਂ ਭੈਣ ਕਹਿੰਦੀ ਇਹਦੇ ਤੇ ਵਰਕ ਨਹੀਂ ਕਰਵਾਉਣਾ, ਲੇਸ ਲਾ ਕੇ ਕਰ ਦਿਓ, ਵੀ ਜ਼ਿਆਦਾ ਹੋ ਜਾਂਦਾ, ਬਿਜ਼ੀ ਲੱਗਣ ਲੱਗ ਜਾਂਦਾ। ਜਿੱਦਾਂ ਵੀ ਬਾਕੀ ਤੁਸੀਂ ਕਹੋਗੇ, ਜੇ ਵਰਕ ਕਰਵਾਉਣਾ ਚਾਹੁੰਦੇ ਹੋ ਵਰਕ ਕਰਵਾ ਸਕਦੇ ਹੋ, ਫੋਰ ਸਾਈਡ ਵਰਕ ਕਰਵਾਉਣਾ ਚਾਹੁੰਦੇ ਹੋ, ਵਿੱਚ ਬੂਟੀ ਪਾਉਣਾ ਚਾਹੁੰਦੇ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਆਪਾਂ ਨੂੰ ਉੱਦਾਂ ਹੀ ਆਰਡਰ ਦੇ ਸਕਦੇ ਹੋ ਵੀ ਸਾਨੂੰ ਇਸ ਤਰ੍ਹਾਂ ਦਾ ਸੂਟ ਰੈਡੀ ਕਰਕੇ ਦੇ ਦਿਓ, ਆਪਾਂ ਉਸੇ ਤਰ੍ਹਾਂ ਦਾ ਤੁਹਾਨੂੰ ਸੂਟ ਰੈਡੀ ਕਰਕੇ ਦੇ ਦਾਂਗੇ। ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਆਪਣੀ ਵੀਡੀਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਨਾਲ ਦੀ ਨਾਲ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।